ਤੇ ਆਹ ਚੀਜ਼ ਵਿਖਾਓ, ਸ਼ੀਸ਼ੇ ਵਾਲੇ ਗੇਟ ਦੇ ਉੱਤੇ ਵੀ ਬਾਈ ਹੋਰਾਂ ਨੇ ਕਾਰੀਗਰੀ ਕੀਤੀ ਹੈ। ਜਿਵੇਂ ਆ ਕੜੇ ਦੀ ਗੱਲ ਕਰੀਏ ਜਾਂ ਉੱਤੇ ਆ ਛੋਟੀਆਂ ਚੀਜ਼ਾਂ ਦੇਖ ਸਕਦੇ ਹੋ ਵੀ ਆ ਜਿਵੇਂ ਪਿੱਤਲ ਦੇ ਕੜਿਆਂ ਦੀ ਗੱਲ ਕਰੀਏ ਜਾਂ ਉੱਤੇ ਆ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਪਿੱਤਲ ਦੀਆਂ ਲਾਈਆਂ। ਟਾਹਲੀ ਤੇ ਸਾਗਵਾਨ 'ਚ ਜ਼ਿਆਦਾ ਫਰਕ ਕੀ ਮਤਲਬ?
ਵੀ ਵੈਸੇ ਤਾਂ ਲੱਕੜ ਤਾਂ ਸੇਮ ਹੀ ਮੰਨੋ ਤੁਸੀਂ।
ਚੱਲਣ 'ਚ ਵੀ ਉਨੀ ਹੈ।
ਹਾਂ, ਸੇਮ, ਕੋਈ ਉਹ ਗੱਲ ਨਹੀਂ ਹੁੰਦੀ। ਸੁਕਾ ਕੇ ਟਾਹਲੀ ਦੀ ਲੱਕੜ ਲਾਓ ਤਾਂ ਸੇਮ ਹੀ ਚੱਲਦੀ ਹੈ।
ਸਾਰੇ ਹੀ ਸੱਜਣਾ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪੰਜਾਬ ਸੂਬਾ ਜਿਹੜੀਆਂ ਚੀਜ਼ਾਂ ਕਰਕੇ, ਜਿਹੜੀ ਵਿਰਾਸਤੀ ਚੀਜ਼ਾਂ ਕਰਕੇ ਜਾਣਿਆ ਜਾਂਦਾ ਤੇ ਪੰਜਾਬ ਲਗਾਤਾਰ ਆਪਣੀ ਉਸੇ ਵਿਰਾਸਤ ਕੰਨੀ ਅੱਗੇ ਵੱਧ ਰਿਹਾ ਤੇ ਪੰਜਾਬ ਨੂੰ ਵੇਖ ਕੇ ਹੋਰ ਸੂਬਿਆਂ ਦੇ ਜਿਹੜੇ ਲੋਕ ਆ ਉਹ ਵੀ ਪੰਜਾਬ ਨੂੰ ਕਾਪੀ ਕਰਦੇ ਆ। ਤੇ ਉਸੇ ਕਾਪੀ ਦੇ ਵਿੱਚੋਂ ਅੱਜ ਤੁਹਾਨੂੰ ਇੱਕ ਚੀਜ਼ ਦਿਖਾ ਰਹੇ ਆ, ਦਰਵਾਜ਼ਾ, ਜਿਹੜਾ ਕਿ ਰਾਜਸਥਾਨ ਦੇ ਪਿੰਡ ਅਮਰਗੜ੍ਹ ਤੋਂ ਬਾਈ ਰਣਜੀਤ ਸਿੰਘ ਸਾਡੇ ਨਾਲ ਆ। ਰਣਜੀਤ ਸਿੰਘ।
ਹਾਂਜੀ।
ਤੇ ਬਾਈ ਹੋਰਾਂ ਨੇ ਦਰਵਾਜ਼ਾ ਤਿਆਰ ਕੀਤਾ ਤੇ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਦੇਖਣ 'ਚ ਲੱਗਦਾ ਹੋਊਗਾ ਵੀ ਇਹ ਸਾਗਵਾਨ ਦਾ ਦਰਵਾਜ਼ਾ, ਪਰ ਇਹ ਸਾਗਵਾਨ ਨਹੀਂ, ਇਹ ਟਾਹਲੀ ਦਾ ਬਾਈ ਨੇ ਦਰਵਾਜ਼ਾ ਤਿਆਰ ਕੀਤਾ ਤੇ ਉੱਤੇ ਪਿੱਤਲ ਦੇ ਇਹ ਚੀਜ਼ਾਂ ਫਿੱਟ ਕਰੀਆਂ, ਜੋ ਕਿ ਕਿਸੇ ਸਮੇਂ ਦੇ ਵਿੱਚ ਹਵੇਲੀਆਂ ਦੇ ਵਿੱਚ ਜਿਹੜੇ ਦਰਵਾਜ਼ੇ ਹੁੰਦੇ ਸੀ ਉਹਨਾਂ ਦੇ ਵਿੱਚ ਆ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਸੀ।
ਹਾਂਜੀ।
ਤੇ ਬਾਈ ਰਣਜੀਤ ਸਿੰਘ ਸਾਡੇ ਨਾਲ ਹੈ ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਇਸ ਦਰਵਾਜ਼ੇ ਬਾਰੇ ਜਾਣਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ।
ਤੇ ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ ਉਹਨਾਂ ਨੂੰ ਤੁਹਾਡਾ ਪਿੰਡ ਬਾਰੇ ਦੱਸੋ ਥੋੜਾ ਜਿਹਾ।
ਹਾਂਜੀ। ਆਪਣਾ ਪਿੰਡ ਅਮਰਗੜ੍ਹ ਹੈ ਜੀ, ਤਹਿਸੀਲ ਸਾਦੁਲ ਸ਼ਹਿਰ, ਜ਼ਿਲ੍ਹਾ ਸ੍ਰੀ ਗੰਗਾਨਗਰ।
ਤੇ ਬਾਈ ਹਰੀ ਇੱਥੇ ਲਾਗੇ ਹੀ ਪਿੰਡ ਅਮਰਗੜ੍ਹ ਦੇ ਆ ਤੇ ਬਾਈ ਹੋਰਾਂ ਦਾ ਇਹ ਖਾਨਦਾਨੀ ਕੰਮ ਆ ਤੇ ਰਾਮਗੜੀਆ ਪਰਿਵਾਰ ਤੋਂ ਬਾਈ ਬਿਲੋਂਗ ਕਰਦੇ ਆ।
ਹਾਂਜੀ।
ਤੇ ਬਾਈ ਜੀ, ਆ ਦੱਸੋ ਵੀ ਦਰਵਾਜ਼ਾ ਤੁਸੀਂ ਆ ਬਣਾ ਕੇ ਦਿੱਤਾ ਬਾਈ ਗੁਰਪ੍ਰੀਤ ਮਾਨ ਹੋਰਾਂ ਨੂੰ, ਆਪਣੇ ਦੋਸਤ ਹੀ ਆ ਜਿਨ੍ਹਾਂ ਨੇ ਇਹ ਦਰਵਾਜ਼ਾ ਆਪਣੇ ਘਰੇ ਲਵਾਇਆ।
ਹਾਂਜੀ।
ਤੇ ਪਹਿਲਾਂ ਤਾਂ ਆਹ ਦੱਸੋ ਵੀ ਜ਼ਿਆਦਾਤਰ ਜਿਹੜੇ ਲੋਕ ਆ ਉਹ ਸਾਗਵਾਨ ਦਾ ਦਰਵਾਜ਼ਾ ਲਵਾ ਕੇ ਜ਼ਿਆਦਾ ਰਾਜੀ ਹੁੰਦੇ ਆ, ਤੇ ਤੁਸੀਂ ਆ ਟਾਹਲੀ ਦੇ ਉੱਤੇ ਕਾਰੀਗਰੀ ਕੀਤੀ ਆ ਤੇ ਬਹੁਤ ਸੋਹਣੀ ਕਾਰੀਗਰੀ ਕੀਤੀ ਆ।
ਹਾਂਜੀ ਹਾਂਜੀ।
ਥੋੜਾ ਨੇੜੇ ਕਰਕੇ ਦਿਖਾਓ ਵੀ ਆ ਜਿਵੇਂ ਪਿੱਤਲ ਦੇ ਕੜਿਆਂ ਦੀ ਗੱਲ ਕਰੀਏ ਜਾਂ ਉੱਤੇ ਆ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਪਿੱਤਲ ਦੀਆਂ ਲਾਈਆਂ, ਤਾਂ ਇਹਦੇ ਬਾਰੇ ਥੋੜਾ ਜਿਹਾ ਦਰਸ਼ਕਾਂ ਨੂੰ ਦੱਸੋ।
ਹਾਂਜੀ। ਕੀ ਹੈ ਜੀ, ਅੱਜ ਕੱਲ੍ਹ ਅਗਲਾ ਸੋਚਦਾ ਮਹਿੰਗਾਈ ਥੋੜੀ ਐਕਸਟਰਾ ਹੈ, ਤਾਂ ਉਸ ਤੋਂ ਬਾਅਦ ਫਿਰ ਪਿੱਤਲ ਲਵਾਉਣ ਦਾ ਕਹਿ ਦਿੰਦਾ ਵੀ ਆਪਾਂ ਨਹੀਂ ਲਵਾਉਣਾ।
ਹੂੰ
ਤੇ ਇਹ ਚੀਜ਼ਾਂ ਜਿਵੇਂ ਹੁਣ ਬੜੀਆ ਸੁੰਦਰ ਲੱਗਦੀ ਹੈ ਬਣੀ ਵੀ, ਤੇ ਖਰਚਾ ਵੀ ਕੋਈ ਜਿਵੇਂ ਹੁਣ ਟਾਹਲੀ ਦਾ ਕਰਿਆ, ਜੇ ਸਾਗਵਾਨ ਲਾਈਏ ਤਾਂ ਥੋੜਾ ਜਿਹਾ ਵੱਧ ਆਉਣਾ ਸੀਗਾ, ਤੇ ਟਾਹਲੀ 'ਚ ਥੋੜਾ ਖਰਚਾ ਵੀ ਘੱਟ ਹੁੰਦਾ ਹੈ ਜੀ।
ਹੂੰ ਹੂੰ ਉਹੀ ਮਤਲਬ ਪਿੱਤਲ ਚ ਕੱਢਤਾ ਤੁਸੀਂ, ਨਹੀਂ ਤਾਂ ਪਿੱਤਲ ਦੇ ਪੈਸੇ ਅਲੱਗ ਲੱਗਣੇ ਸੀ।
ਹਾਂਜੀ। ਅੱਛਾ, ਹਾਂ।
ਤੇ ਬਾਈ ਜੀ, ਇੱਕ ਚੀਜ਼ ਹੋਰ ਦੱਸੋ, ਟਾਹਲੀ ਤੇ ਸਾਗਵਾਨ ਚ ਜ਼ਿਆਦਾ ਫਰਕ ਕੀ ਮਤਲਬ?
ਵੀ ਵੈਸੇ ਤਾਂ ਲੱਕੜ ਤਾਂ ਸੇਮ ਹੀ ਮੰਨੋ ਤੁਸੀਂ।
ਚੱਲਣ ਚ ਵੀ ਉਨੀ ਹੈ।
ਹਾਂ, ਸੇਮ, ਕੋਈ ਉਹ ਗੱਲ ਨਹੀਂ ਹੁੰਦੀ। ਸੁਕਾ ਕੇ ਟਾਹਲੀ ਦੀ ਲੱਕੜ ਲਾਓ ਤਾਂ ਸੇਮ ਹੀ ਚੱਲਦੀ ਹੈ। ਥੋੜਾ ਜਿਹਾ ਉਸ 'ਚ ਕੀ ਹੈ ਵੀ ਰੇਟ ਵਗੈਰਾ ਫਾਲਤੂ ਹੁੰਦਾ ਹੈ ਜੀ।
ਠੀਕ ਰੇਟ ਦਾ।
ਹਾਂਜੀ।
ਤੇ ਐਸਟੀਮੇਟ ਗੱਲ ਕਰੀਏ ਤਾਂ ਆਹ ਜਿਹੜਾ ਦਰਵਾਜ਼ੇ ਦਾ ਸਾਈਜ਼ ਕੀ ਆ, ਪਹਿਲਾਂ ਤਾਂ ਆਪਾਂ ਪੁੱਛਦੇ ਹਾਂ।
ਇਹ 6 ਫੁੱਟ ਤੱਕ ਚੌੜਾ ਹੈ, 5 ਫੁੱਟ ਚੌੜਾਈ ਹੈ ਜੀ, 8 ਫੁੱਟ ਉੱਚੀ ਹੈ।
6 ਫੁੱਟ ਚੌੜਾਈ ਆ, 5 ਫੁੱਟ, 6, 8 ਫੁੱਟ।
ਹਾਂਜੀ।
ਤੇ ਇਹਦਾ ਕੱਲਾ ਇਸ ਦਾ ਕਿੰਨਾ ਖਰਚਾ ਆ ਗਿਆ?
ਇਹਦਾ ਆਇਆ ਹੋਊਗਾ ਜੀ 45 ਤੋਂ 50 ਦੇ ਵਿੱਚ ਵਿੱਚ ਆਇਆ।
ਕੱਲਾ ਲੱਕੜ ਗੇਟ ਦਾ?
ਲੱਕੜ ਬਰਾਬਰ ਪਿੱਤਲ ਤੇ ਲੇਬਰ।
ਲੇਬਰ ਸਾਰਾ ਮਤਲਬ 45 ਤੋਂ 50 ਹਜ਼ਾਰ ਰੁਪਈਆਂ ਚ ਬਣ ਕੇ ਇੱਥੇ ਲੱਗ ਗਿਆ ਤੇ ਸ਼ੀਸ਼ੇ ਵਾਲਾ ਅਲੱਗ ਹੈ।
ਹਾਂਜੀ, ਸਾਰਾ ਖਰਚਾ। ਹਾਂਜੀ ਹਾਂਜੀ, ਤਿਆਰ ਹੋ ਗਏ। ਹਾਂ, ਇਹ ਸ਼ੀਸ਼ੇ ਦਾ ਅਲੱਗ ਹੈ ਜੀ।
ਤੇ ਆ ਵੀ ਥੋੜਾ ਜਿਹਾ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਵੇਖੋ। ਤੇ ਬਹੁਤੇ ਲੋਕ ਮੈਨੂੰ ਕਹਿਣਗੇ ਵੀ ਬਾਈ ਜਾਲੀ ਵਾਲਾ ਗੇਟ ਕਿਉਂ ਨਹੀਂ ਲਾਇਆ? ਜਾਲੀ ਵਾਲਾ ਤਾਂ ਨਹੀਂ ਲਾਇਆ ਕਿਉਂਕਿ ਜਿਹੜੀ ਪਿੱਛੇ ਕਲਾਕਾਰੀ ਕੀਤੀ ਉਹ ਸਾਰੀ ਲੁੱਕ ਜਾਂਦੀ ਹੈ, ਤੇ ਇਸ ਕਰਕੇ ਬਾਈ ਹੋਰਾਂ ਨੇ ਸ਼ੀਸ਼ਾ ਦਿੱਤਾ ਅੱਗੇ।
ਹਾਂਜੀ,
ਤੇ ਆਹ ਚੀਜ਼ ਵਿਖਾਓ, ਸ਼ੀਸ਼ੇ ਵਾਲੇ ਗੇਟ ਦੇ ਉੱਤੇ ਵੀ ਬਾਈ ਹੋਰਾਂ ਨੇ ਕਾਰੀਗਰੀ ਕੀਤੀ ਹੈ, ਜਿਵੇਂ ਆ ਕੜੇ ਦੀ ਗੱਲ ਕਰੀਏ ਜਾਂ ਉੱਤੇ ਆ ਛੋਟੀਆਂ ਚੀਜ਼ਾਂ ਦੇਖ ਸਕਦੇ ਹੋ ਪਿੱਤਲ ਦੀਆਂ। ਤੇ ਬਾਈ ਹੋਰਾਂ ਦਾ ਜਿਹੜਾ ਨੰਬਰ ਆ ਉਹ ਵੀ ਤੁਹਾਨੂੰ ਆਪਾਂ ਦਿਆਂਗੇ। ਬਹੁਤ ਸੋਹਣਾ ਕੰਮ ਬਾਈ ਰਣਜੀਤ ਸਿੰਘ ਕਰਦਾ, ਇੱਥੇ ਲਾਗੇ ਪਿੰਡ ਗਿੱਦੜਖੇੜੇ ਅਮਰਗੜ੍ਹ ਤੋਂ ਆ ਬਾਈ। ਤੇ ਆਹ ਦੇਖੋ ਤੁਸੀਂ, ਇਸ ਤਰ੍ਹਾਂ ਇਹ ਖੁੱਲਣ ਦੇ ਵਿੱਚ ਆ। ਤੇ ਕਦੇ ਘਰ ਦੀ ਵੀ ਤੁਹਾਨੂੰ ਇਹਨਾਂ ਦੀ ਵੀਡੀਓ ਦਿਖਾਵਾਂਗੇ। ਤੇ ਅੱਗੇ ਮਹਾਰਾਜਾ ਦੀਆਂ ਫੋਟੋਆਂ ਲੱਗੀਆਂ ਹੋਈਆਂ, ਇਸ ਤਰ੍ਹਾਂ ਦਿਖਦਾ। ਆਜੋ ਬਾਈ, ਥੋੜਾ ਜਿਹਾ ਲਾਈਟ ਤੇ ਗਏ। ਆਹ ਦੇਖੋ, ਹਾਂ। ਤੇ ਬਾਈ ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਆ ਬਈ ਗਿੱਲੀ ਸੁੱਕੀ ਲੱਕੜ ਦਾ ਕੀ ਹਿਸਾਬ ਰਹਿੰਦਾ?
ਜਿਵੇਂ ਗਿੱਲੀ ਲੱਕੜ ਹੁੰਦੀ ਹੈ ਜੀ, ਉਹ ਬੈਂਡ ਆ ਜਾਂਦਾ ਹੈ ਤੇ ਸੁੰਗੜ ਜਾਂਦੀ ਹੈ ਨਾ, ਚ ਜੋੜਾ ਛੱਡ ਜਾਂਦੀ ਹੈ।
ਹੂੰ
ਜਿਹੜੀ ਸੁੱਕੀ ਲੱਕੜ ਲਾਉਣੀ ਚਾਹੀਦੀ ਹੈ, ਬਿਲਕੁਲ ਸਿੱਧੀ ਰਹਿੰਦੀ ਹੈ ਤੇ ਕੋਈ ਬੈਂਡ ਵਗੈਰਾ ਨਹੀਂ ਹੁੰਦਾ।
ਹੂੰ ਇਹ ਸੁਕਾਉਣ ਦਾ ਫਿਰ ਉਹ ਜਿਨ੍ਹਾਂ ਤੋਂ ਆਪਾਂ ਲੈ ਕੇ ਆਉਂਦੇ ਹਾਂ, ਜਿਵੇਂ ਨਾਲ ਆਪਣੇ ਗੰਗਾ ਨਗਰ ਜਾਂ ਅਬੋਹਰ ਆ, ਤਾਂ ਇਹ ਉਹ ਆਪੇ ਕਰਕੇ ਦਿੰਦੇ ਆ ਸਰ?
ਹਾਂਜੀ, ਗੰਗਾ ਨਗਰ ਸੁਕਾ ਕੇ ਦਿੰਦੇ ਆ ਜੀ, ਬਿਲਕੁਲ ਵਧੀਆ ਲੱਕੜ ਮਿਲ ਜਾਂਦੀ ਹੈ ਤੇ ਅੱਛੀ ਹੁੰਦੀ ਹੈ।
ਠੀਕ ਹੈ, ਠੀਕ ਹੈ।
ਤੇ ਇਹ ਕਿੰਨਾ ਟਾਈਮ ਯਾਨੀ ਕਿ ਹੋ ਚੁੱਕਿਆ, ਜੋੜੀ ਬਿਲਕੁਲ ਐ ਇੱਕਦਮ ਸਿੱਧੀ ਪਈ ਹੈ, ਨਹੀਂ ਤਾਂ ਵਿੱਚ ਵਗੈਰਾ ਬੀਣੀ ਵਗੈਰਾ ਲਾਉਣੀ ਪੈਂਦੀ ਹੈ, ਇਸ ਦੀ ਕੁਛ ਨਹੀਂ ਲੱਗਿਆ, ਜਮਾਂ ਬਿਲਕੁਲ ਪਲੇਨ ਹੈ।
ਤੇ ਇੱਕ ਚੀਜ਼ ਹੋਰ ਦੱਸੋ ਬਈ ਜੇ ਮਿਆਦ ਦੀ ਗੱਲ ਕਰੀਏ ਚੱਲਣ ਦੀ, ਤਾਂ ਸਾਗਵਾਨ ਤੇ ਟਾਹਲੀ ਲਗਭਗ ਬਰਾਬਰ ਜੀਆਂ ਚੱਲਦੀਆਂ, ਕੋਈ ਬੜਾ ਫਰਕ ਨਹੀਂ ਆ?
ਬਰਾਬਰ ਹੀ ਚੱਲਣੀ ਹੈ, ਕੋਈ ਨਹੀਂ ਫਰਕ ਨਹੀਂ ਪੈਂਦਾ। ਸਮਾਈ ਦਾ ਵੀ ਹੁੰਦਾ ਥੋੜ੍ਹਾ ਜਿਹਾ, ਜਿਵੇਂ ਦੇਖਭਾਲ ਸਫਾਈ ਖਿੱਚ।
ਤੇ ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ ਉਹਨਾਂ ਨੂੰ ਇੱਕ ਵਾਰੀ ਆਪਣਾ ਨੰਬਰ ਹੋਰ ਦੱਸ ਦਿਓ ਤਾਂ ਕਿ ਜੇ ਤੁਹਾਡੇ ਨਾਲ ਸੰਪਰਕ ਕਰਨ ਤਾਂ ਕਰ ਸਕਣ।
ਹਾਂਜੀ ਹਾਂਜੀ, ਮੇਰਾ ਨੰਬਰ ਹੈ ਜੀ 99292 32606।
ਠੀਕ ਹੈ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਬਾਈ ਦਾ ਨੰਬਰ ਤੁਹਾਨੂੰ ਡਿਸਪਲੇ 'ਚ ਵੀ ਦਿਆਂਗੇ। ਤੇ ਬਹੁਤ ਸੋਹਣੀ ਕਾਰੀਗਰੀ ਕਰਦਾ ਬਾਈ, ਤੇ ਬਾਈ ਨਾਲ ਇੱਕ ਵਾਰੀ ਸੰਪਰਕ ਵੀ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।